ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰਮੁਖ ਰਤਨ ਲਹੈ ਲਿਵ ਲਾਏ, ਗੁਰਮੁਖ ਪਰਖੈ ਰਤਨ ਸੁਭਾਏ। ਗੁਰਮੁਖ ਸਾਚੀ ਕਾਰ ਕਮਾਏ, ਗੁਰਮੁਖ ਸਾਚੇ ਮਨ ਪਤੀਆਏ। ਗੁਰਮੁਖ ਅਲਖ ਲਖਾਏ ਤਿਸ ਭਾਵੈ, ਨਾਨਕ ਗੁਰਮੁਖ ਚੋਟ ਨ ਖਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੀ ਅੰਮ੍ਰਿਤਮਈ ਪਾਵਨ ਬਖਸ਼ਿਸ਼ ਆਪਾਂ ਮਾਣਦੇ ਹਾਂ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਹੀ ਸਾਡੇ ਜੀਵਨ ਦਾ ਮਨੋਰਥ ਹੋਣਾ ਚਾਹੀਦਾ ਹੈ, ਕਿਉਂਕਿ ਜਿੱਥੇ ਅਸੀਂ ਇਸ ਸੰਸਾਰ ਦੇ ਵਿੱਚ ਪਦਾਰਥ ਦੀ ਦੌੜ ਦੌੜ ਰਹੇ ਹਾਂ, ਪਰ ਇਸ ਪਦਾਰਥ ਦੇ ਬਾਜ਼ਾਰ ਦੇ ਵਿੱਚ ਜੇ ਕਿਤੇ ਕੋਈ ਸਕੂਨ ਦੀ ਗੱਲ ਮਿਲ ਸਕਦੀ ਹੈ, ਆਤਮਿਕ ਸ਼ਾਂਤੀ ਦੀ ਗੱਲ ਮਿਲ ਸਕਦੀ ਹੈ, ਤੇ ਉਹ ਹੈ ਕਿ ਅਸੀਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ ਤੇ ਆਪ ਸਹਿਜ ਪਾਠ ਆਪਣਾ ਕਰੀਏ, ਵਿਚਾਰੀਏ ਗੁਰੂ ਦੀ ਬਾਣੀ ਨੂੰ, ਸ਼ਬਦ ਦੀ ਵਿਚਾਰ ਕਰੀਏ ਤੇ ਉਹਦੇ ਮੁਤਾਬਕ ਆਪਣੇ ਜੀਵਨ ਨੂੰ ਢਾਲੀਏ। ਤੇ ਜੋ ਗੁਰੂ ਦੀ ਮੱਤ ਤੇ ਤੁਰਦਾ ਹੈ, ਗੁਰੂ ਦੇ ਬਚਨਾਂ ਦੀ ਕਮਾਈ ਕਰਨ ਲੱਗ ਪੈਂਦਾ ਹੈ, ਗੁਰੂ ਦੇ ਹੁਕਮ ਨੂੰ ਮੰਨਣ ਲੱਗ ਪੈਂਦਾ ਹੈ, ਫਿਰ ਉਸੇ ਨੂੰ ਗੁਰਮੁਖ ਕਿਹਾ ਜਾਂਦਾ ਹੈ। ਕਿਉਂਕਿ ਜਿਹੜਾ ਆਪਣੀ ਮਨ ਦੀ ਮੱਤ ਪਿੱਛੇ ਤੁਰਦਾ ਹੈ ਉਹਨੂੰ ਮਨਮੁਖ ਕਹਿੰਦੇ ਨੇ, ਤੇ ਜਿਹੜਾ ਗੁਰੂ ਦੀ ਮੱਤ ਤੇ ਤੁਰਦਾ ਹੈ, ਗੁਰੂ ਦੇ ਬਚਨਾਂ ਦੀ ਕਮਾਈ ਕਰਦਾ ਹੈ, ਜੋ ਗੁਰ ਕਹੇ ਸੋਈ ਭਲ ਮਾਨੋ ਦੇ ਰਸਤੇ ਤੇ ਤੁਰਦਾ ਹੈ, ਸਾਹਿਬ ਉਸ ਨੂੰ ਗੁਰਮੁਖ ਕਹਿੰਦੇ ਨੇ। ਜਿਹੜੀ ਅੱਜ ਦੀ ਪੌੜੀ ਆਪ ਜੀ ਨੇ ਹੁਣੇ-ਹੁਣੇ ਸਰਵਣ ਕੀਤੀ ਹੈ, ਅੰਮ੍ਰਿਤਮਈ ਪਾਵਨ ਬਾਣੀ ਸਿਧ ਗੋਸਟਿ ਦੇ ਵਿੱਚੋਂ 35 ਨੰਬਰ ਪੌੜੀ ਹੈ। 34 ਨੰਬਰ ਪੌੜੀਆਂ ਤੱਕ ਨਿਰੰਤਰ ਵਿਚਾਰ ਪਿਛਲੇ ਦਿਨਾਂ 'ਚ ਕੀਤੀ ਗਈ ਹੈ। ਅੱਜ ਦੀ ਪਾਵਨ ਪੌੜੀ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਦੇ ਘਰ ਵਿੱਚ ਆ ਕੇ ਵਰਤਦੇ ਹਨ। ਸਾਹਿਬ ਜੀ ਕਹਿੰਦੇ ਨੇ, ਗੁਰਮੁਖ ਰਤਨ ਲਹੈ ਲਿਵ ਲਾਏ। ਗੁਰਮੁਖ, ਜੋ ਮਨੁੱਖ ਗੁਰੂ ਦੇ ਸਨਮੁਖ ਹੈ, ਗੁਰੂ ਜੀ ਦੇ ਬਚਨ ਦੀ ਕਮਾਈ ਕਰਦਾ ਹੈ, ਗੁਰਬਾਣੀ ਨੂੰ ਪੜ੍ਹ ਕੇ, ਗੁਰਬਾਣੀ ਨੂੰ ਸੁਣ ਕੇ, ਗੁਰੂ ਦੀ ਮੱਤ ਨੂੰ ਅਪਣਾ ਕੇ ਆਪਣੇ ਆਪ ਨੂੰ ਸੰਵਾਰਦਾ ਹੈ, ਸਾਹਿਬ ਕਹਿੰਦੇ ਐਸੇ ਮਨੁੱਖ ਨੂੰ ਗੁਰਮੁਖ ਰਤਨ, ਰਤਨ ਮਤਲਬ ਇੱਕੋ ਇੱਕ ਰਤਨ। ਜਦੋਂ ਵੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰਤਨ ਆਉਂਦਾ ਨਾ ਜੀ, ਉਹ ਰਤਨ ਸ਼ਬਦ ਹੈ ਪਰਮਾਤਮਾ ਦੇ ਨਾਮ, ਪਰਮਾਤਮਾ ਦੇ ਗੁਣਾਂ ਵਾਸਤੇ। ਕਿਉਂਕਿ ਰਤਨ ਦੁਨੀਆ ਦੇ ਵਿੱਚ ਬੇਸ਼ੁਮਾਰ ਕੀਮਤ ਰੱਖਦਾ ਹੈ। ਮਨੁੱਖ ਦੀ ਸੋਚ ਰਤਨ ਨੂੰ ਪ੍ਰਾਪਤ ਕਰਨ ਦੀ ਹੈ। ਤੋ ਸਤਿਗੁਰੂ ਜੀ ਨੇ ਰਤਨ ਨੂੰ ਪਰਿਭਾਸ਼ਿਤ ਕੀਤਾ ਹੈ ਪਰਮਾਤਮਾ ਜੀ ਦੇ ਨਾਮ ਨਾਲ। ਕਹਿੰਦੇ ਇੱਕੋ ਇੱਕ ਜੀਵਨ ਦੇ ਵਿੱਚ ਅਮੋਲਕ ਦਾਤ ਹੈ, ਜੇ ਮਿਲ ਜਾਵੇ, ਉਹ ਹੈ ਨਾਮਦਾਨ। ਨਾਮ ਮਤਲਬ ਉਹਦੇ ਹੁਕਮ ਦੇ ਵਿੱਚ ਤੁਰਨਾ। ਮੈਂ ਬੜੀ ਵਾਰੀ ਇਸ ਗੱਲ ਨੂੰ ਨਿਖੇਰਨ ਦੀ ਕੋਸ਼ਿਸ਼ ਕਰਦਾ ਹਾਂ, ਜਿੰਨੀ ਕੁ ਗੁਰੂ ਜੀ ਨੇ ਮੱਤ ਦਿੱਤੀ ਹੈ। ਵਾਹਿਗੁਰੂ ਵਾਹਿਗੁਰੂ ਇਸ ਕਰਕੇ ਗਾ ਰਹੇ ਹਾਂ, ਜਪ ਰਹੇ ਹਾਂ, ਤਾਂ ਕਿ ਵਾਹਿਗੁਰੂ ਦੀ ਆਦਤ ਬਣ ਜਾਵੇ। ਪਰ ਵਾਹਿਗੁਰੂ ਦੀ ਆਦਤ ਦੇ ਨਾਲ ਨਾਲ ਉਹ ਯਾਦਾਂ ਵਿੱਚ ਆਵੇ, ਸੋਚ ਵਿੱਚ ਆਵੇ, ਤਾਂ ਕਿ ਉਹਦਾ ਹੁਕਮ ਵੀ ਮੰਨਣ ਲੱਗ ਪਈਏ, ਆਪਣੀ ਮੱਤ ਨੂੰ ਤਿਆਗਣ ਲੱਗ ਪਈਏ, ਆਪਣੇ ਆਪ ਨੂੰ ਇਹ ਦੱਸਣ ਲੱਗ ਪਈਏ ਵੀ ਤੇਰਾ ਔਕਾਤ ਕੋਈ ਨਹੀਂ ਉਸ ਵਾਹਿਗੁਰੂ ਦੇ ਸਾਹਮਣੇ, ਤੇਰੀ ਕੋਈ ਨਹੀਂ ਉਹ ਚੱਲਣੀ। ਆ ਜਿਹੜੀ ਦੌੜ ਤੂੰ ਦੌੜ ਰਿਹਾ ਨਾ, ਇਹਦੇ ਵਿੱਚ ਸਿਰਫ ਤੇ ਸਿਰਫ ਬੇਚੈਨੀ, ਬੁਖਲਾਹਟ, ਭੁੱਖ, ਬਸ ਇਹ ਤੋਂ ਜ਼ਿਆਦਾ ਹੋਰ ਕੁਝ ਨਹੀਂ ਤੈਨੂੰ ਲੱਭਣਾ। ਪਰ ਜਦੋਂ ਤੂੰ ਗੁਰੂ ਜੀ ਦੇ ਦੱਸੇ ਰਾਹ ਤੇ ਚੱਲ ਕੇ ਸੰਤੋਖ ਦੇ ਸੁਭਾਅ ਨੂੰ ਅਪਣਾਏਗਾ, ਕਿਰਤ ਕਰਨੀ ਹੈ ਪਰ ਸੁਕਿਰਤ ਕਰਨੀ ਹੈ। ਕਿਰਤ ਦੇ ਵਿੱਚ ਬੁਖਲਾਹਟ ਨਹੀਂ ਹੈ, ਕਿਰਤ ਵਿੱਚ ਭੁੱਖ ਨਹੀਂ ਹੈ, ਕਿਰਤ ਦੇ ਵਿੱਚ ਹੁਕਮ ਆ। ਮੈਂ ਆਪਣਾ ਫਰਜ਼ ਨਿਭਾ ਰਿਹਾ ਵਾਹਿਗੁਰੂ ਜੀ, ਫਲ ਤੇਰੇ ਹੁਕਮ ਦੇ ਵਿੱਚ ਹੈ। ਤੂੰ ਮੈਨੂੰ ਜੋ ਝੋਲੀ ਵਿੱਚ ਪਾਏਗਾ ਮੈਨੂੰ ਪ੍ਰਵਾਨ ਆ, ਪਰ ਸ਼ਰਤ ਇਹ ਕਿ ਸਭ ਤੋਂ ਪਹਿਲਾਂ ਤੇਰਾ ਨਾਮ ਆ। ਤੇਰੇ ਹੁਕਮ ਦੇ ਵਿੱਚ ਤੁਰਨ ਲੱਗ ਪਵਾਂ, ਤੇਰੇ ਬਚਨਾਂ ਦੀ ਕਮਾਈ ਕਰਨ ਲੱਗ ਪਵਾਂ। ਇਹ ਨਹੀਂ ਕਿ ਭੁੱਖ ਦੀ ਦੌੜ ਦੇ ਵਿੱਚ ਈਰਖ। ਜਦੋਂ ਤੁਸੀਂ ਭੁੱਖ ਦੇ ਰਸਤੇ ਨੂੰ ਅਪਣਾਉਂਦੇ ਹੋ, ਜਦੋਂ ਅਸੀਂ ਸੰਸਾਰ ਦੀ ਦੌੜ ਦੌੜਦੇ ਹਾਂ, ਤੇ ਜ਼ਾਹਿਰਾ ਜਿਹੀ ਗੱਲ ਆ ਮਨ ਬੇਚੈਨ ਹੋਵੇਗਾ, ਕਿਉਂਕਿ ਮਨ ਵਿੱਚ ਵਿਕਾਰ ਓਨੇ ਹੀ ਪ੍ਰਬਲ ਹੋਣਗੇ। ਸੰਤੋਖ ਸੁਭਾਅ ਦੇ ਵਿੱਚ ਵਿਕਾਰਾਂ ਦੇ ਉੱਤੇ ਕੰਟਰੋਲ ਹੋਣ ਲੱਗ ਪੈਂਦਾ ਹੈ। ਮਨੁੱਖ ਕ੍ਰੋਧ ਤੇ ਕੰਟਰੋਲ ਕਰਦਾ ਹੈ, ਕਿਉਂਕਿ ਕਿਸੇ ਦੇ ਨਾਲ ਗੁੱਸਾ ਰਹਿੰਦਾ ਹੀ ਨਹੀਂ। ਮਨੁੱਖ ਕਾਮ ਤੇ ਕੰਟਰੋਲ ਕਰਦਾ ਹੈ, ਕਿਉਂਕਿ ਵਾਸ਼ਨਾਵਾਂ ਮੁੱਕ ਜਾਂਦੀਆਂ ਨੇ। ਮਨੁੱਖ ਮੋਹ ਤੇ ਕੰਟਰੋਲ ਕਰਦਾ ਹੈ, ਕਿਉਂਕਿ ਮਮਤਾ ਆਦਿਕ ਜੀਵਨ ਵਿੱਚੋਂ ਮੁੱਕਣ ਲੱਗ ਪੈਂਦੀ ਹੈ, ਪਕੜ ਮੁੱਕਣ ਲੱਗ ਪੈਂਦੀ ਹੈ। ਹੰਕਾਰ ਤੇ ਕੰਟਰੋਲ ਕਰਦਾ ਹੈ ਇਸ ਕਰਕੇ ਕਿਉਂਕਿ ਹੁਣ ਮਾਣ ਕਰਨ ਵਾਲੀ ਗੱਲ ਹੀ ਕੋਈ ਨਹੀਂ, ਸਭ ਕੁਝ ਤੇ ਪ੍ਰਮਾਤਮਾ ਦਾ, ਮੇਰਾ ਤੇ ਹੈ ਹੀ ਨਹੀਂ, ਤੇ ਮਾਣ ਕਾਹਦਾ, ਹੰਕਾਰ ਕਾਹਦਾ।
ਇਸੇ ਕਰਕੇ ਲੋਭ ਵੀ ਜੀਵਨ ਚੋਂ ਮਿਟ ਕੇ ਸੰਤੋਖ ਦੇ ਰਸਤੇ ਤੇ ਆ ਜਾਂਦਾ ਹੈ। ਇਹ ਸਭ ਗੁਣ ਰਤਨ ਨੇ। ਜਦੋਂ ਅਵਗੁਣ ਗੁਣਾਂ ਦੇ ਵਿੱਚ ਤਬਦੀਲ ਹੋ ਜਾਣ, ਅਵਗੁਣ ਮਿਟ ਜਾਣ ਜੀਵਨ ਦੇ ਵਿੱਚੋਂ ਤੇ ਜੀਵਨ ਗੁਣਾਂ ਦੇ ਰਸਤੇ ਤੇ ਤੁਰਨ ਲੱਗ ਪਵੇ, ਤਾਂ ਸਾਹਿਬ ਕਹਿੰਦੇ ਇਹ ਅਮੋਲਕ ਨਾਮ ਰੂਪੀ ਰਤਨ ਆ। ਤੇ ਗੁਰੂ ਦੀ ਮੱਤ ਤੇ ਤੁਰਨ ਵਾਲਾ ਜਿਹੜਾ ਗੁਰਮੁਖ ਹੈ, ਗੁਰੂ ਦੇ ਹੁਕਮ ਨੂੰ ਮੰਨਣ ਵਾਲਾ ਹੈ, ਗੁਰਮੁਖ ਰਤਨ ਰਹੈ ਲਿਵ ਲਾਏ। ਗੁਰਮੁਖ ਕੀ ਕਰਦਾ ਹੈ? ਵਾਹਿਗੁਰੂ ਜੀ ਦੇ ਨਾਮ ਰੂਪੀ ਰਤਨਾਂ ਨੂੰ ਜੋੜਦਾ ਹੈ। ਗੁਰੂ ਦੇ ਸੁਰਤ ਵਿੱਚ, ਗੁਰੂ ਦੇ ਸ਼ਬਦ ਵਿੱਚ ਸੁਰਤ ਜੋੜਦਾ ਹੈ ਤੇ ਸ਼ਬਦ ਦੀ ਕਮਾਈ ਕਰਦਾ ਹੈ ਤੇ ਸ਼ਬਦ ਵਿੱਚੋਂ ਜਿਹੜੇ ਸ਼ੁਭ ਗੁਣ ਮਿਲਦੇ ਨੇ ਉਹਨਾਂ ਅਮੋਲਕ ਰਤਨਾਂ ਨੂੰ ਆਪਣੇ ਜੀਵਨ ਦੇ ਵਿੱਚ ਵਸਾ ਕੇ ਉਹਦਾ ਲਾਭ ਲੈਂਦਾ ਹੈ ਤੇ ਆਪਣੇ ਜੀਵਨ ਨੂੰ ਪਿਆਰ ਨਾਲ ਜਿਉਂਦਾ ਹੈ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ। ਗੁਰਮੁਖ ਪਰਖੈ ਰਤਨ ਸੁਭਾਏ। ਸੱਚੇ ਸੱਚੇ ਪਾਤਸ਼ਾਹ ਜੀ ਅਗਲੀਆਂ ਪੰਕਤੀਆਂ 'ਚ ਬਖਸ਼ਿਸ਼ ਕਰਦੇ ਆ, ਕਹਿੰਦੇ ਜਿਹੜਾ ਗੁਰੂ ਦੀ ਮੱਤ ਤੇ ਤੁਰਨ ਵਾਲਾ ਜਿਹੜਾ ਮਨੁੱਖ ਹੈ, ਉਹਨੂੰ ਇਸ ਗੱਲ ਦੀ ਪਰਖ ਹੋਣ ਲੱਗ ਪੈਂਦੀ ਹੈ। ਗੁਰੂ ਜੀ ਉਹਨੂੰ ਇਹ ਸਮਝ ਦੇਣ ਲੱਗ ਪੈਂਦੇ ਨੇ, ਉਹਦੇ ਅੰਦਰੋਂ ਇਹ ਜਿਹੜੀ ਹੈ ਉਸ ਨੂੰ ਪਰਖ ਕਰਨ ਵਾਲੀ ਇੱਕ ਗਿਆਨ, ਇੱਕ ਤਾਕਤ, ਇੱਕ ਸ਼ਕਤੀ ਮਿਲਦੀ ਹੈ, ਜਿਹਦੇ ਨਾਲ ਉਹ ਇਸ ਗੱਲ ਦੀ ਪਰਖ ਕਰਨ ਲੱਗ ਪੈਂਦਾ ਹੈ ਕਿ ਗੁਰੂ ਦੇ ਸੱਚੇ ਗੁਣ ਕਿਹੜੇ ਹਨ, ਕਿਹੜਾ ਝੂਠ ਆ, ਕੀ ਸੱਚ ਆ, ਕਿਹੜੀ ਮਨਮਤ ਹੈ, ਕਿਹੜੀ ਗੁਰਮਤ ਹੈ, ਕਿਹੜੀ ਜੀਵਨ ਦੇ ਵਿੱਚ ਅਵਗੁਣ ਨੇ ਤੇ ਕਿਹੜੇ ਗੁਣ ਨੇ। ਫਿਰ ਉਹ ਇਹਦੇ ਉੱਪਰ ਨਿਗਾਹ ਰੱਖਦਾ ਹੈ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਸਭ ਕੁਝ ਪਤਾ ਕਦੋਂ ਸਮਝ ਪੈਂਦੀ ਹੈ? ਗੁਰਮੁਖ ਪਰਖੈ ਰਤਨ ਸੁਭਾਏ। ਗੁਰੂ ਦੀ ਮੱਤ ਤੇ ਤੁਰਨ ਵਾਲਾ ਗੁਰਮੁਖ, ਗੁਰੂ ਦੇ ਬਚਨਾਂ ਦੀ ਕਮਾਈ ਕਰਨ ਵਾਲਾ ਗੁਰਮੁਖ ਪਰਖੈ ਰਤਨ ਸੁਭਾਏ। ਸਾਹਿਬ ਜੀ ਕਹਿੰਦੇ ਨੇ ਉਹ ਆਪਣੀ ਲਗਨ ਦੇ ਨਾਲ ਨਾਮ ਰੂਪੀ ਵਾਹਿਗੁਰੂ ਜੀ ਦੇ ਹੁਕਮ ਦੀ, ਗੁਰੂ ਦੇ ਗੁਣਾਂ ਦੀ ਕਦਰ ਕਰਨ ਲੱਗ ਪੈਂਦਾ ਹੈ। ਆਪਣੇ ਜੀਵਨ ਦੇ ਵਿੱਚ ਇਸ ਸੱਚੇ ਗੁਣਾਂ ਨੂੰ ਸਮਾਉਣ ਲੱਗ ਪੈਂਦਾ ਹੈ। ਗੁਰਮੁਖ ਸਾਚੀ ਕਾਰ ਕਮਾਏ। ਬਸ ਫਿਰ ਇਹੋ ਜੀਵਨ ਦੀ ਸੱਚੀ ਕਿਰਤ ਆ ਜੋ ਗੁਰਮੁਖ ਕਰਦਾ ਹੈ। ਗੁਰਮੁਖ ਸਾਚੀ ਕਾਰ ਕਮਾਏ, ਗੁਰੂ ਦੀ ਮੱਤ ਤੇ ਤੁਰ ਕੇ, ਗੁਰੂ ਦੇ ਬਚਨਾਂ ਦੀ ਕਮਾਈ ਕਰਕੇ, ਗੁਰੂ ਜੀ ਦੇ ਦੱਸੇ ਗੁਣਾਂ ਨੂੰ ਜੀਵਨ ਵਿੱਚ ਧਾਰਨ ਕਰਕੇ, ਬਸ ਇਹੋ ਜੀਵਨ ਦੀ ਸੱਚੀ ਕਿਰਤ, ਸੱਚੀ ਕਾਰ, ਸੱਚਾ ਜੀਵਨ ਦੇ ਵਿੱਚ ਕੰਮ ਗੁਰਸਿੱਖ ਕਰਨ ਲੱਗ ਪੈਂਦਾ। ਉਹ ਦੁਨਿਆਵੀ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਣੇ ਆਪ ਨੂੰ ਤਰਾਸ਼ਣ ਤੇ ਆਪਣੇ ਆਪ ਨੂੰ ਸੰਭਾਲਣ ਲੱਗ ਪੈਂਦਾ ਹੈ। ਗੁਰਮੁਖ ਸਾਚੇ ਮਨ ਪਤੀਆਏ।
ਅਗਲੀ ਗੱਲ ਸਾਹਿਬ ਜੀ ਕਹਿੰਦੇ ਨੇ, ਜਿਹੜਾ ਮਨੁੱਖ ਗੁਰੂ ਦੀ ਮੱਤ ਨੂੰ ਅਪਣਾ ਲੈਂਦਾ ਹੈ, ਗੁਰੂ ਦੇ ਬਚਨ ਨੂੰ ਜੀਵਨ ਵਿੱਚ ਧਾਰਨ ਕਰਦਾ ਹੈ, ਗੁਰੂ ਉਪਦੇਸ਼ ਨੂੰ ਜੀਵਨ ਵਿੱਚ ਸਮਾਉਂਦਾ ਹੈ, ਫਿਰ ਉਹਦਾ ਮਨ ਹੌਲੀ ਹੌਲੀ ਸੱਚੇ ਪਰਮਾਤਮਾ ਦੇ ਬਚਨਾਂ ਦੇ ਵਿੱਚ, ਸੱਚੇ ਪਰਮਾਤਮਾ ਦੇ ਨਿਯਮ ਦੇ ਵਿੱਚ, ਸੱਚੇ ਪਰਮਾਤਮਾ ਦੇ ਹੁਕਮ ਦੇ ਵਿੱਚ ਪਤੀਆਉਣ ਲੱਗ ਪੈਂਦਾ ਹੈ। ਅੱਗੇ ਜਿਹੜਾ ਮਨ ਵਿਕਾਰਾਂ ਵਿੱਚ ਪਤੀਜਦਾ ਸੀ, ਅੱਗੇ ਜਿਹੜਾ ਮਨ ਅਵਗੁਣਾਂ 'ਚ ਪਤੀਜਦਾ ਸੀ, ਹੁਣ ਇਹ ਮਨ ਦਾ ਸੁਭਾਅ ਬਦਲ ਗਿਆ। ਹੁਣ ਇਹ ਮਨ ਗੁਰੂ ਦੇ ਗੁਣਾਂ ਵਿੱਚ ਪਤੀਜਣ ਲੱਗ ਪਿਆ ਹੈ। ਹੁਣ ਇਹ ਮਨ ਪਰਮਾਤਮਾ ਦੇ ਹੁਕਮ ਦੇ ਵਿੱਚ ਪਤੀਜਣ ਲੱਗ ਪਿਆ ਹੈ। ਹੁਣ ਜੋ ਗੁਰੂ ਬਚਨ ਨੇ, ਜੋ ਗੁਣ ਨੇ, ਉਹਨਾਂ ਨੂੰ ਜੀਵਨ ਵਿੱਚ ਧਾਰਨ ਕਰਕੇ ਆਪਣੇ ਜੀਵਨ ਨੂੰ ਸੁਹਾਵਣਾ, ਨਿਰਮਲ, ਅੰਦਰੋਂ ਬਾਹਰੋਂ ਪਵਿੱਤਰ ਕਰਨ ਲੱਗ ਪਿਆ ਹੈ। ਗੁਰਮੁਖ ਅਲਖ ਲਖਾਏ ਤਿਸ ਭਾਵੈ। ਸਾਹਿਬ ਜੀ ਕਹਿੰਦੇ ਅਗਲੀਆਂ ਪੰਕਤੀਆਂ 'ਚ, ਜੋ ਗੁਰੂ ਦੇ ਮੱਤ ਤੇ ਤੁਰਨ ਵਾਲਾ ਗੁਰਮੁਖ ਹੈ, ਉਹ ਅਲਖ ਪ੍ਰਭੂ ਦੇ ਗੁਣਾਂ ਨੂੰ ਹੋਰਨਾਂ ਨੂੰ ਵੀ ਸਮਝਾਉਂਦਾ ਹੈ। ਅਲਖ ਲਖਾਏ, ਅਲਖ ਤਾਂ ਪਹਿਲਾਂ ਆਪ ਅਲਖਦਾ ਹੈ, ਆਪ ਜਪਦਾ ਹੈ, ਆਪ ਉਹਦੀ ਵਿਚਾਰ ਕਰਦਾ ਹੈ। ਫਿਰ ਇਕੱਲਾ ਆਪ ਹੀ ਨਹੀਂ ਤੁਰਦਾ, ਆਪਣੇ ਆਲੇ ਦੁਆਲੇ ਨੂੰ ਵੀ ਨਾਲ ਲੈ ਕੇ ਤੁਰਦਾ ਹੈ। ਜਿੱਥੇ ਉਹਦੇ ਜੀਵਨ ਵਿੱਚ ਇਸ ਗੱਲ ਦੀ ਸਮਝ ਆ ਗਈ, ਇਹ ਗੱਲ ਨੂੰ ਸਮਝਿਓ, ਜਦੋਂ ਸਿੱਧਾਂ ਦੇ ਕੋਲ ਸਤਿਗੁਰੂ ਜੀ ਬੈਠੇ ਆ ਨਾ, ਉਹ ਕਹਿੰਦੇ ਅਸੀਂ ਤੇ ਨਾਮ ਜਪਦੇ ਆ, ਅਸੀਂ ਆਪਣੇ ਆਪ ਨੂੰ ਪਾ ਲਿਆ ਹੈ। ਸਭ ਕਹਿੰਦੇ ਕੀ ਫਾਇਦਾ ਜੇ ਆਪਣੇ ਆਪ ਨੂੰ ਪਾ ਕੇ ਤੁਸੀਂ ਦੂਸਰੇ ਦੀ ਬਾਂਹ ਨਾ ਫੜੋ। ਇਸੇ ਕਰਕੇ ਤੇ ਮੈਂ ਤੁਹਾਡੇ ਕੋਲ ਆਇਆ ਵਾਂ। ਤੁਸੀਂ ਆ ਜਿਹੜੀਆਂ ਕਲੰਦਰਾਂ ਵਿੱਚ ਬੈਠ ਕੇ, ਗੁਫਾਵਾਂ ਵਿੱਚ ਬੈਠ ਕੇ ਇਸ ਗੱਲ ਦਾ ਦਾਅਵਾ ਕਰ ਰਹੇ ਹੋ ਕਿ ਸਾਨੂੰ ਰੱਬ ਮਿਲ ਗਿਆ ਹੈ, ਤੇ ਚਲੋ ਆਓ ਫਿਰ ਲੋਕਾਂ ਨੂੰ ਵੀ ਦੱਸੀਏ, ਉਹਨਾਂ ਦੀ ਵੀ ਬਾਂਹ ਫੜੀਏ, ਉਹਨਾਂ ਨੂੰ ਵੀ ਨਾਲ ਲੈ ਕੇ ਤੁਰੀਏ। ਤੇ ਗੁਰਮੁਖ ਇਹੀਓ ਗੱਲ ਕਰਦਾ ਹੈ, ਗੁਰਮੁਖ ਅਲਖ ਲਖਾਏ ਤਿਸ ਭਾਵੈ। ਗੁਰੂ ਦੇ ਮੱਤ ਤੇ ਤੁਰਨ ਵਾਲੇ ਗੁਰਸਿੱਖ ਦਾ ਇਹੀਓ ਲੱਛਣ ਹੈ, ਇਹੀਓ ਉਹਦੀ ਕਮਾਲ ਦੀ ਕਲਾ ਹੈ ਕਿ ਉਹ ਪਹਿਲਾਂ ਆਪਣੇ ਆਪ ਨੂੰ ਲੱਭਦਾ ਹੈ, ਫਿਰ ਨਾਲ ਦੂਸਰਿਆਂ ਨੂੰ ਵੀ ਲੈ ਕੇ ਤੁਰਦਾ ਹੈ ਕਿ ਆਓ ਆਪਾਂ ਰਲ ਮਿਲ ਕੇ ਪ੍ਰਥਮੈ ਮਨ ਪ੍ਰਬੋਧੇ ਆਪਣਾ, ਆਓ ਰਲ ਮਿਲ ਕੇ ਆਪਣੇ ਆਪ ਨੂੰ ਪ੍ਰਬੋਧੀਏ, ਆਪਣੇ ਆਪ ਨੂੰ ਲੱਭੀਏ, ਆਪਣੇ ਆਪ ਨੂੰ ਸੰਵਾਰੀਏ, ਕਿਉਂਕਿ ਆਪ ਸਵਾਰੇ ਮੈਂ ਮਿਲੇ, ਸਵਾਰ ਕੇ ਹੀ ਵਾਹਿਗੁਰੂ ਮਿਲਦਾ ਹੈ। ਨਾਨਕ ਗੁਰਮੁਖ ਚੋਟ ਨ ਖਾਵੈ। ਨਾਨਕ ਜੀ ਆਖਦੇ ਨੇ, ਜਿਹੜਾ ਗੁਰੂ ਦੇ ਵੱਲ ਮੂੰਹ ਸਨਮੁਖ ਰਹਿਣ ਵਾਲਾ ਜਿਹੜਾ ਗੁਰਮੁਖ ਆ ਨਾ, ਉਹਦੇ ਜੀਵਨ ਵਿੱਚ ਫਿਰ ਵਿਕਾਰਾਂ ਦੀਆਂ ਚੋਟਾਂ ਨਹੀਂ ਪੈਂਦੀਆਂ, ਫਿਰ ਉਹ ਕਦੀ ਵੀ ਸੰਸਾਰ ਦੇ ਵਿੱਚ ਦੁਖੀ ਨਹੀਂ ਹੁੰਦਾ। ਆਮ ਕਰਕੇ ਨਾ ਤੁਸੀਂ ਕਈ ਵਾਰੀ ਕਈਆਂ ਕੋਲੋਂ ਇਹ ਬਚਨ ਸੁਣੇ ਹੋਣਗੇ, ਅਸੀਂ ਨਾ ਫਲਾਣੇ ਦੇ ਨਾਲ ਬੜਾ ਚੰਗਾ ਕੀਤਾ, ਉਹਨੇ ਸਾਡੇ ਨਾਲ ਬਹੁਤ ਮਾੜਾ ਕੀਤਾ।
ਅਸੀਂ ਫਲਾਨੇ ਵਾਸਤੇ ਬਹੁਤ ਕੀਤਾ, ਉਹਨੇ ਸਾਨੂੰ ਧੋਖਾ ਦੇ ਦਿੱਤਾ। ਸਾਹਿਬ ਕਹਿੰਦੇ ਇਹ ਜਿਹੜੀਆਂ ਚੋਟਾਂ ਨੇ ਨਾ, ਉਦੋਂ ਤੱਕ ਆ ਜਦ ਤੱਕ ਤੂੰ ਇਹ ਸੋਚਦਾ ਵਾ ਤੂੰ ਕੀਤਾ। ਜਿੱਦਣ ਇਹ ਸੋਚ ਲਿਆ ਨਾ ਕਿ ਵਾਹਿਗੁਰੂ ਜੀ ਨੇ ਕਰਾਇਆ, ਮੈਨੂੰ ਉਹਦੇ ਹੁਕਮ ਦਿੱਤਾ, ਮੈਂ ਕਰ ਦਿੱਤਾ, ਹੁਣ ਮੈਨੂੰ ਕਿਸੇ ਹੋਰ ਦੇ ਨਾਲ ਕੋਈ ਮਤਲਬ ਨਹੀਂ। ਮੇਰਾ ਫਰਜ਼ ਸੀ ਮੈਂ ਪ੍ਰਮਾਤਮਾ ਦੇ ਬਚਨਾਂ ਦੀ ਕਮਾਈ ਕਰਾਂ, ਇੱਕ ਗਰੀਬ ਦੀ ਮਦਦ ਕਰਾਂ, ਨਿਆਸਰੇ ਕਮਜ਼ੋਰ ਦੇ ਨਾਲ ਖਲੋਵਾਂ, ਅੱਗੇ ਉਹਦੀ ਹੈਡਕ ਆ। ਹੁਣ ਮੈਨੂੰ ਕੋਈ ਮੇਰੇ ਮਨ ਦੇ ਵਿੱਚ ਗਿਲਾ ਨਹੀਂ, ਸ਼ਿਕਵਾ ਨਹੀਂ ਦੂਜੇ ਵਾਸਤੇ, ਕਿਉਂਕਿ ਮੈਂ ਗੁਰੂ ਦੇ ਦਸੀ ਮੱਤ ਤੇ ਚੱਲ ਕੇ ਬਚਨ ਕਮਾਇਆ ਹੈ। ਅਗਲਾ ਕੀ ਸੋਚਦਾ ਇਹ ਉਹਦੀ ਮਰਜ਼ੀ ਹੈ। ਫਿਰ ਇਹ ਕਦੀ ਵੀ ਮਨ ਕਲਪਦਾ ਨਹੀਂ, ਫਿਰ ਕਦੀ ਵੀ ਇਹ ਚੋਟਾਂ ਜੀਵਨ ਵਿੱਚ ਪੈਂਦੀਆਂ ਨਹੀਂ ਤੇ ਜੀਵਨ ਸੁਰਖਰੂ ਹੋ ਜਾਂਦਾ ਹੈ। ਨਾਨਕ ਗੁਰਮੁਖ ਚੋਟ ਨਾ ਖਾਵੈ। ਤੇ ਸਾਹਿਬ ਜੀ ਕਹਿੰਦੇ ਨੇ ਗੁਰੂ ਦੀ ਮੱਤ ਤੇ ਤੁਰਨ ਵਾਲਾ ਮਨੁੱਖ ਕਦੀ ਵੀ ਵਿਕਾਰਾਂ ਦੀ ਰਾਹ ਤੇ ਨਹੀਂ ਤੁਰਦਾ ਤੇ ਉਹਨੂੰ ਚੋਟਾਂ ਨਹੀਂ ਪੈਂਦੀਆਂ। ਸੋ ਸੱਚੇ ਪਾਤਸ਼ਾਹ ਜੀ ਅੱਜ ਦੇ ਬਚਨ ਦੇ ਵਿੱਚ ਇਹ ਗੱਲ ਸਮਝਾ ਰਹੇ ਨੇ ਕਿ ਗੁਰੂ ਦੀ ਮੱਤ ਤੇ ਤੁਰਨ ਵਾਲਾ ਜਿਹੜਾ ਗੁਰਮੁਖ ਹੈ, ਗੁਰੂ ਦੇ ਬਚਨ ਦੀ ਜਦੋਂ ਕਮਾਈ ਕਰ ਲੈਂਦਾ ਹੈ, ਉਸ ਨੂੰ ਕੀਮਤੀ ਅਮੋਲਕ ਨਾਮ ਰੂਪੀ ਰਤਨ ਵਿਹਾਜਣ ਦਾ, ਕੀਮਤੀ ਨਾਮ ਰੂਪੀ ਰਤਨਾਂ ਨੂੰ ਮਾਣਨ ਦਾ, ਪਰਖਣ ਦਾ ਸੁਭਾਅ ਮਿਲ ਜਾਂਦਾ ਹੈ। ਇਹੀ ਉਹਦੇ ਜੀਵਨ ਦੀ ਫਿਰ ਸੱਚੀ ਕਾਰ ਬਣ ਜਾਂਦੀ ਹੈ। ਉਹਦਾ ਮਨ ਸੱਚੇ ਵਾਹਿਗੁਰੂ ਦੇ ਵਿੱਚ ਪਤੀਜਣ ਲੱਗ ਪੈਂਦਾ ਹੈ ਤੇ ਫਿਰ ਉਹ ਆਪ ਜਪ ਕੇ ਹੋਰਨਾਂ ਨੂੰ ਵੀ ਜਪਾਉਂਦਾ ਹੈ ਤੇ ਫਿਰ ਉਹਦੇ ਜੀਵਨ ਵਿੱਚ ਕੋਈ ਵਿਕਾਰਾਂ ਦੀਆਂ ਚੋਟਾਂ ਨਹੀਂ ਰਹਿੰਦੀਆਂ। ਸੋ ਅੱਜ ਦੀ ਅੰਮ੍ਰਿਤਮਈ ਪੌੜੀ 35 ਨੰਬਰ, ਜਿਸ ਦੀ ਵਿਚਾਰ ਆਪ ਜੀ ਦੇ ਸਨਮੁਖ ਰੱਖੀ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।